ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਡਿਫਰੈਂਟ ਜਿਹਾ ਕਨਸੈਪਟ ਲੈ ਕੇ ਆਏ ਹਾਂ। ਸੋ ਪਿਛਲੇ ਦਿਨ ਹੀ ਆਪਾਂ ਇੱਕ Chanderi Silk ਦੀ ਜਿਹੜੀ ਵੀਡੀਓ ਅਪਲੋਡ ਕੀਤੀ ਸੀ ਇੰਸਟਾ ਦੇ ਉੱਪਰ, ਅਗਰ ਤੁਸੀਂ ਇਹਨਾਂ ਨੂੰ ਵੀਅਰ ਕੀਤੇ ਹੋਏ ਸੂਟਾਂ ਨੂੰ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ, ਔਰ ਸਾਰਿਆਂ ਨੇ ਬਹੁਤ ਜ਼ਿਆਦਾ ਪਸੰਦ ਕੀਤੇ ਸੀ। ਉਹਦੇ ਵਿੱਚ ਆਪਾਂ ਜਿਹੜੇ 4-5 ਡਿਜ਼ਾਈਨ ਹੈ ਉਹ ਰੈਡੀ ਕੀਤੇ ਹੈ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਉਣਗੇ। ਦੁਪੱਟੇ ਦਾ ਕਨਸੈਪਟ ਕਿਸ ਤਰ੍ਹਾਂ ਕਰਨਾ ਉਹ ਤੁਸੀਂ ਆਪਣੀ ਇੰਸਟਾ ਦੇ ਉੱਪਰ ਵੀਡੀਓ ਤੇ ਜਾ ਕੇ ਦੇਖ ਸਕਦੇ ਹੋ ਕਿ ਵੀਅਰ ਕੀਤਾ ਹੋਇਆ ਸੂਟ ਆ ਜਿਹੜਾ ਕਿਸ ਤਰ੍ਹਾਂ ਦਾ ਲੱਗਦਾ ਹੈਗਾ। ਤੇ ਬਾਕੀ ਆਪਾਂ ਤੁਹਾਨੂੰ ਸੂਟ ਆ ਜਿਹੜੇ ਕਿਸ ਤਰ੍ਹਾਂ ਆਪਾਂ ਇਨਸਰਟ ਕਰਕੇ ਵਿੱਚ ਪ੍ਰਿੰਟਡ ਔਰ ਪਲੇਨ ਚੰਦੇਰੀ ਦਾ ਜਿਹੜਾ ਕਨਸੈਪਟ ਰੈਡੀ ਕੀਤਾ ਹੈਗਾ ਉਹ ਕਿਸ ਤਰ੍ਹਾਂ ਹੈਗਾ, ਉਹ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਬਹੁਤ ਹੀ ਸਿੰਗਲ ਥ੍ਰੈਡ ਦੀ ਐਮਬਰਾਇਡਰੀ ਹੈ ਜੀ, ਪੇਂਟ ਹੈ ਜਾਂ ਵਰਕ ਹੈ, ਇਹ ਤੁਹਾਨੂੰ ਬਿਲਕੁਲ ਵੀ ਜਿਹੜਾ ਸ਼ੋਅ ਨਹੀਂ ਹੋਊਗਾ। ਬਹੁਤ ਹੀ ਸੋਹਣਾ ਕੰਮ ਹੈ ਕਿ ਕਿਸੇ ਵੀ ਘੇਰੇ ਲੈਂਥ ਦੇ ਅਕੋਰਡਿੰਗ ਬਣਾ ਸਕਦੇ ਹੋ। ਨੀਚੇ ਆਪਾਂ ਤੁਹਾਡੇ ਲੈਂਥ ਦੇ ਅਕੋਰਡਿੰਗ ਆਪਾਂ ਐਕਸਟਰਾ ਕੱਪੜਾ ਛੱਡਿਆ ਹੋਇਆ ਹੈਗਾ। ਤੁਹਾਡੇ ਇੱਥੇ ਇਨਸਰਟ ਕਰਕੇ ਆਪਾਂ ਇੱਥੇ ਕੋਈ ਨਵੀਂ ਡਿਜ਼ਾਈਨਿੰਗ ਕਰਕੇ ਤੁਹਾਡੇ ਘੇਰੇ ਲੈਂਥ ਦੇ ਅਕੋਰਡਿੰਗ ਹੈ ਜਿਹੜਾ ਲੈਂਥ ਦੇ ਅਕੋਰਡਿੰਗ, ਐਕਚੁਅਲੀ ਘੇਰਾ ਤਾਂ ਆ ਹੀ ਜਾਂਦਾ ਹੁੰਦਾ। ਸੋ 24-25 ਘੇਰੇ ਦੇ ਅਕੋਰਡਿੰਗ ਜਿਵੇਂ ਆਪਾਂ ਬਣਾਏ ਹੋਏ ਆ, 22 'ਚ ਵੀ ਆਊਗਾ। ਸੋ ਇਸ ਤਰ੍ਹਾਂ ਇਹਨਾਂ ਦੇ ਵਿੱਚ ਜੀ ਆਪਾਂ ਪ੍ਰਿੰਟਡ ਜਿਹੜਾ Chanderi Silk ਦਾ ਫੈਬਰਿਕ ਆ ਇਨਸਰਟ ਕੀਤਾ ਹੋਇਆ। ਇਸ ਤਰ੍ਹਾਂ ਫਲਾਵਰਸ ਹੈਗੇ ਆ, ਤੁਸੀਂ ਇਹਦੀ ਐਮਬਰਾਇਡਰੀ ਲਾਈਕ ਦੇਖ ਸਕਦੇ ਹੋ। ਔਰ ਇਹਦਾ ਜਿਹੜਾ ਗਲਾ ਹੈਗਾ ਬਹੁਤ ਹੀ ਸੋਹਣਾ ਕਨਸੈਪਟ ਰੈਡੀ ਕੀਤਾ ਹੈ, ਇਸ ਤਰ੍ਹਾਂ ਦੀ ਹੈਗੀ ਆ। ਇਹਦੇ ਆਪਾਂ ਤੁਹਾਨੂੰ ਫਰੰਟ ਲੁੱਕ ਦਿਖਾਉਣੇ ਆ। ਆਪਾਂ ਨੀਚੇ ਜਿਹੜਾ ਐਕਸਟਰਾ ਛੱਡਿਆ ਹੋਇਆ, ਅਗਰ ਲੈਂਥ ਜ਼ਿਆਦਾ ਹੋਊਗੀ ਤਾਂ ਆਪਾਂ ਉਹਦੇ ਅਕੋਰਡਿੰਗ ਹੈ ਜਿਹੜਾ ਸੈੱਟ ਕਰ ਦਾਂਗੇ। ਬਾਰਡਰ ਬਣ ਸਕਦਾ, ਬੂਟੀ ਬਣ ਸਕਦੀ ਹੈ। ਸੋ ਗਲਾ ਤੁਸੀਂ ਦੇਖ ਸਕਦੇ ਹੋ ਔਰ ਇਹਦੀਆਂ ਜਿਹੜੀਆਂ ਬਾਜੂ ਹੈਗੀਆਂ ਇਸ ਤਰ੍ਹਾਂ ਇਹ ਨੀਚੇ ਤੁਹਾਡੇ ਇਨਸਰਟ ਹੋਣਗੀਆਂ। ਨੀਚੇ ਵਾਲੀ ਸਾਈਡ ਇਸ ਤਰ੍ਹਾਂ ਬੈਕ ਤੋਂ ਫਲਾਰ ਆ ਰਿਹਾ ਉੱਪਰ ਨੂੰ। ਸੋ ਇਹਦੇ ਆਪਾਂ ਥੋੜ੍ਹੀਆਂ ਜਿਹੀਆਂ ਸਟਿਚ ਆ ਜਿਹੜੀਆਂ ਦੂਸਰੀ ਸਾਈਡ ਕੀਤੀਆਂ ਹੋਈਆਂ। ਬੈਕ ਵੀ ਹੈ ਜਿਹੜੀ ਇਹਦੀ ਇਸ ਤਰ੍ਹਾਂ ਜੀ ਵਿੱਚ ਲੇਸ ਦੇ ਕੇ ਔਰ ਬੈਕ ਤੇ ਫਲਾਰ ਦਿੱਤਾ ਹੋਇਆ। ਸੋ ਬਾਟਮ ਤੇ ਇਹਦੇ ਜੀ ਪਲੇਨ ਚੰਦੇਰੀ ਦੀ ਬਾਟਮ ਹੋਊਗੀ। ਅਗਰ ਉਹਦੇ ਤੇ ਤੁਸੀਂ ਥੋੜ੍ਹਾ ਬਹੁਤ ਵੀ ਵਰਕ ਕਰਵਾਉਣਾ, ਸੋ ਉਹਦੇ ਅਲੱਗ ਚਾਰਜਿਸ ਹੋਣਗੇ। ਦੁਪੱਟਾ ਤੁਸੀਂ ਚੰਦੇਰੀ ਦਾ ਵਿਦ ਟਾਈ ਡਾਈ ਕਰ ਸਕਦੇ ਹੋ, ਪਿਓਰ ਕੋਟਾ ਕਰ ਸਕਦੇ ਹੋ, ਪਿਓਰ ਔਰਗੈਂਜ਼ਾ ਕਰ ਸਕਦੇ ਹੋ, ਕਿਉਂਕਿ ਇਸ ਤਰ੍ਹਾਂ ਔਰਗੈਂਜ਼ਾ ਦੇ ਵਿੱਚ ਹੀ ਟਾਈ ਡਾਈ ਕਰੋਗੇ ਬਹੁਤ ਹੀ ਸੋਹਣਾ ਦੁਪੱਟਾ ਬਣਦਾ ਹੈਗਾ। ਸੋ ਉਹ ਤੁਹਾਨੂੰ ਦੱਸਣਾ ਪਊਗਾ, ਫਿਰ ਆਪਾਂ ਤੁਹਾਨੂੰ ਰੇਟ ਹੈ ਜਿਹੜਾ ਇਹਦਾ ਪ੍ਰਾਈਜ਼ ਮੈਂਸ਼ਨ ਕਰਾਂਗੇ। ਇਹ ਸ਼ਰਟ ਹੈ ਜੀ ਔਰ ਇਹਦੇ ਨਾਲ ਪਲੇਨ ਬਾਟਮ ਹੈ।
ਅਗਰ ਤੁਸੀਂ ਸ਼ਰਟ ਔਰ ਪਲੇਨ ਬਾਟਮ ਲੈਣਾ ਤਾਂ ਉਹਦਾ ਜਿਹੜਾ ਪ੍ਰਾਈਜ਼ ਆ ਉਸ ਤਰ੍ਹਾਂ ਹੋਊਗਾ। ਸੋ ਜਦੋਂ ਵੀ ਤੁਸੀਂ ਜਿਹੜਾ ਵੀ ਤੁਹਾਨੂੰ ਡਿਜ਼ਾਈਨ ਪਸੰਦ ਹੋਇਆ, ਉਹ ਤੁਸੀਂ ਸਾਨੂੰ ਸਾਰੀ ਡਿਟੇਲ 'ਚ ਦੱਸੋਗੇ ਕਿ ਤੁਹਾਨੂੰ ਕਿਸ ਤਰ੍ਹਾਂ ਚਾਹੀਦਾ। ਕੰਪਲੀਟ ਹੈ ਜਿਹੜਾ, ਤਾਂ ਕੰਪਲੀਟ ਚਾਹੀਦਾ ਤਾਂ ਉਹ ਕਿਸ ਦੁਪੱਟੇ ਦੇ ਫੈਬਰਿਕ ਨਾਲ ਚਾਹੀਦਾ। ਸੋ ਆਪਾਂ ਫਿਰ ਤੁਹਾਨੂੰ ਉਸ ਤਰ੍ਹਾਂ ਦਾ ਜਿਹੜਾ ਪ੍ਰਾਈਜ਼ ਆ ਮੈਂਸ਼ਨ ਕਰਾਂਗੇ। ਸੋ ਇਹ ਵੀ ਸਿੰਗਲ ਥ੍ਰੈਡ ਦੀ ਐਮਬਰਾਇਡਰੀ ਹੈ ਜੀ। ਬਹੁਤ ਹੀ ਸੋਹਣਾ ਜਿਹਾ ਸੋਬਰ ਜਿਹਾ ਵਰਕ ਹੋਇਆ ਹੋਇਆ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਔਰ ਇਸ ਤਰ੍ਹਾਂ ਵਰਕ ਹੋਇਆ ਹੋਇਆ। ਇਹਦੀਆਂ ਬਾਜੂ ਵੀ ਇਸ ਤਰ੍ਹਾਂ ਨੇ, ਇਹ ਵੀ ਨੀਚੇ ਤੋਂ ਉੱਪਰ ਨੂੰ ਇਸ ਤਰ੍ਹਾਂ ਜਾਣਗੀਆਂ ਜੀ, ਫਲਾਵਰ ਜਾਣਗੇ ਇਸ ਤਰ੍ਹਾਂ। ਸੋ ਇਹਦਾ ਬੈਕ ਤੇ ਆਪਾਂ ਤੁਹਾਨੂੰ ਦਿਖਾਉਣੇ ਆ, ਇਹਦਾ ਜਿਹੜਾ ਪੈਨਲ ਹੈਗਾ ਉਹ ਥੋੜ੍ਹਾ ਡਿਫਰੈਂਟ ਆ। ਇਸ ਤਰ੍ਹਾਂ ਬੈਕ ਤੇ ਵਿੱਚ ਜਿਹੜਾ ਸੈਂਟਰ ਪੈਨਲ ਆ, ਉਹਦੇ ਵਿੱਚ ਫਲਾਵਰ ਜਾਂਦੇ ਆ। ਸੋ ਅਗਰ ਤੁਹਾਡੀ ਲੈਂਥ ਆ ਜਿਹੜੀ ਉਹ ਜਿਵੇਂ ਵੀ ਹੋਊਗੀ, ਆਪਾਂ ਉਹਦੇ ਨਾਲ ਜਿਹੜਾ ਇੱਥੇ ਸੈਲਫ ਕੱਟ ਵਰਕ ਵੀ ਕਰ ਸਕਦੇ ਹਾਂ। ਉਹ ਤੁਸੀਂ ਆਪਣੀ ਰੀਲ ਦੇ ਵਿੱਚ ਜਾ ਕੇ ਚੈੱਕ ਕਰ ਸਕਦੇ ਹੋ। ਉਹਦੇ ਵਿੱਚ ਆਪਾਂ ਪ੍ਰੋਪਰ ਜਿਹੜਾ ਸੈਲਫ ਦਾ ਕੱਟ ਵਰਕ ਵੀ ਨੀਚੇ ਕੀਤਾ ਹੋਇਆ, ਬਾਟਮ ਤੇ ਵੀ ਕੀਤਾ ਹੋਇਆ, ਉਹਦੇ ਵਿੱਚ ਆਪਣਾ ਚੰਦੇਰੀ ਦਾ ਦੁਪੱਟਾ ਲਾਇਆ ਹੋਇਆ ਜੀ। ਸੋ ਉਹਦੇ ਨਾਲ ਬਹੁਤ ਹੀ ਸੋਹਣੀ ਗ੍ਰੇਸ ਆਈ ਹੈਗੀ ਆ। ਸੋ ਤੁਸੀਂ ਰੀਲ ਆਪਣੇ ਸੇਮ ਪੇਜ ਦੇ ਨਾਮ ਤੇ ਹੈ ਜੀ, Be Stylish ਦੇ ਨਾਮ ਤੇ, ਤਕਰੀਬਨ ਸਾਰਿਆਂ ਨੇ ਫੋਲੋ ਕੀਤਾ ਹੀ ਹੋਇਆ। ਉੱਥੇ ਜਾ ਕੇ ਤੁਸੀਂ ਇਹਦੀ ਰੀਲਸ ਦੇਖ ਸਕਦੇ ਹੋ ਕਿ ਪ੍ਰੋਪਰ ਹੈ ਜਿਹੜੀ ਇਹਦੀ ਲੁੱਕ ਕਿਵੇਂ ਆਊਗੀ। ਇਹ ਵੀ ਜਿਹੜਾ ਵਰਕ ਹੈਗਾ ਜੀ, ਇਹ ਵੀ ਬਹੁਤ ਹੀ ਬਰੀਕ ਵਰਕ ਹੈ, ਬਹੁਤ ਹੀ ਡਿਫਰੈਂਟ ਜਿਹਾ ਔਰ ਬਹੁਤ ਹੀ ਜਿਹੜਾ ਇਸ ਤਰ੍ਹਾਂ ਅਲੱਗ ਕੰਸੈਪਟ ਹੈ ਜੀ। ਇਹਦੇ ਯੋਕ ਤੇ ਆਪਾਂ ਜਿਵੇਂ ਇਸ ਤਰ੍ਹਾਂ ਦਾ ਵਰਕ ਕੀਤਾ ਹੋਇਆ ਔਰ ਇਸ ਤਰ੍ਹਾਂ ਇਹਦੇ ਬਾਜੂ ਦੀ ਐਮਬਰਾਇਡਰੀ ਕੀਤੀ ਹੋਈ ਹੈ ਜੀ। ਇਸ ਤਰ੍ਹਾਂ। ਸੋ ਤੁਸੀਂ ਇਹਦਾ ਵਰਕ ਦੀ ਸਫਾਈ ਦੇਖ ਸਕਦੇ ਹੋ ਜੀ। ਉਸੇ ਅਕੋਰਡਿੰਗ ਹੈ ਜਿਹੜੇ ਇਹ ਪੀਸਾਂ ਦੇ ਜਿਹੜੇ ਪ੍ਰਾਈਸ ਲੱਗਦੇ ਹੈਗੇ ਆ, ਜਿਵੇਂ ਆਪਾਂ ਵਰਕ ਕਰਦੇ ਹਾਂ। ਸੋ ਇੱਕ ਪੇਂਟ ਦੀ ਤਰ੍ਹਾਂ ਇਹ ਸੂਟ ਲੱਗਦੇ ਹੈਗੇ ਆ ਔਰ ਨਾ ਹੀ ਇੱਦਾਂ ਦੀ ਐਮਬਰਾਇਡਰੀ ਦੇ ਵਿੱਚ ਵੇਟ ਹੁੰਦਾ, ਬਿਲਕੁਲ ਹਲਕਾ ਹੁੰਦਾ ਇਹ। ਔਰ ਤੁਸੀਂ ਇਹਦਾ ਚੈੱਕ ਕਰ ਸਕਦੇ ਹੋ ਜੀ। ਦੇਖੋ, ਇੰਨਾ ਹੈਵੀ ਯੋਕ ਹੈ, ਫਿਰ ਵੀ ਬਹੁਤ ਸਲੀਕ ਜਿਹੀ ਐਮਬਰਾਇਡਰੀ ਹੋਈ ਹੋਈ ਹੈ। ਔਰ ਇਹਦਾ ਜਿਹੜਾ ਪੈਟਰਨ ਹੈਗਾ ਜੀ, ਇਹਦੇ ਬੈਕ ਤੇ ਵੀ ਵਰਕ ਹੋਇਆ ਹੋਇਆ। ਇਸ ਤਰ੍ਹਾਂ ਬੈਕ ਸਾਈਡ, ਦੋਨੋਂ ਸਾਈਡ ਫਲਾਰ ਹੈ ਔਰ ਜਿਹੜਾ ਯੋਕ ਹੈਗਾ, ਯੋਕ ਤੇ ਇਸ ਤਰ੍ਹਾਂ ਬੂਟੀ ਦਿੱਤੀ ਹੋਈ ਆ, ਆਪਾਂ ਵਿੱਚ ਲੇਸ ਇਨਸਰਟ ਕੀਤੀ ਹੋਈ ਆ। ਸੋ ਬਹੁਤ ਹੀ ਸੋਹਣਾ ਜਿਹੜਾ ਇਹਦਾ ਕੰਸੈਪਟ ਹੈ ਜੀ। ਅਗਰ ਤੁਸੀਂ ਵਰਕ ਵਾਲੇ ਸੂਟ ਬਣਾਉਣੇ ਹੋ, ਉਹਦੇ ਵਿੱਚ ਕੁਛ ਅਲੱਗ ਪਾਉਣਾ ਚਾਹੁੰਦੇ ਹੋ, ਬਹੁਤ ਹੀ ਸਿੰਪਲ ਸੋਬਰ ਜੇ ਆਪਣੇ ਵੈਡਿੰਗ ਦੇ ਵਿੱਚ ਇੱਕ ਦੋ ਡੇ ਇਸ ਤਰ੍ਹਾਂ ਦੇ ਹੁੰਦੇ ਆ ਜਿਹਦੇ ਵਿੱਚ ਆਪਾਂ ਸਿੰਪਲ ਸੋਬਰ ਬਣਾਉਣਾ ਪਸੰਦ ਕਰਦੇ ਹਾਂ। ਸੋ ਆਪਣੀ ਵੈਡਿੰਗ ਕਲੈਕਸ਼ਨ ਦੇ ਵਿੱਚ ਵੀ ਇਹ ਜ਼ਰੂਰ ਜਿਹੜੇ ਬਣਾਓ। ਤੁਸੀਂ ਦੁਪੱਟਾ ਇਹਦਾ ਕਲਰਫੁਲ ਕਰੋਗੇ, ਸੋ ਇਹ ਬਹੁਤ ਹੀ ਖਿੜ ਕੇ ਦੁਪੱਟਾ ਆਏਗਾ। ਸੋ ਸਾਡੇ ਕੋਲੇ ਬਹੁਤ ਸਾਰੇ ਕੁਐਸਚਨ ਸੀ ਜੀ ਵੀ ਕਿ ਤੁਸੀਂ ਇਹ ਜਿਹੜਾ ਕਲਰ ਦੇ ਵਿੱਚ ਚੰਦੇਰੀ ਵੀ ਆਉਂਦੀ ਹੈ, ਚੰਦੇਰੀ ਆਪਾਂ ਡਾਈ ਕਰਵਾ ਸਕਦੇ ਹਾਂ ਜੀ, ਪਰ ਜੋ ਕਰੀਮ ਦੇ ਵਿੱਚ ਗ੍ਰੇਸ ਹੈ ਉਹ ਵੀ ਹੋ ਜਾਏਗੀ, ਬਟ ਤੁਸੀਂ ਕਲਰ ਲਾਈਟ ਸ਼ੇਡ ਕੋਈ ਵੀ ਇਹਦੇ ਵਿੱਚ ਡਾਈ ਕਰਵਾ ਸਕਦੇ ਹੋ। ਇਹ ਜਿਵੇਂ ਆਪਾਂ ਸੈਂਟਰ ਆ ਜੀ ਪਲੇਨ ਲਿਆ ਹੋਇਆ, ਵਿੱਚ ਪਿੰਟੈਕਸ ਦਿੱਤੇ ਹੋਏ, ਇਸ ਤਰ੍ਹਾਂ ਦੇਖ ਸਕਦੇ ਹੋ। ਵਿੱਚ ਜਿਹੜਾ ਇਹਦੇ ਬੂਟੀ ਦਿੱਤੀ ਹੋਈ ਹੈ, ਸਾਈਡਸ ਤੇ ਇਸ ਤਰ੍ਹਾਂ ਫਲਾਵਰ ਦਿੱਤੇ ਹੋਏ ਆ ਜੀ। ਇਸ ਤਰ੍ਹਾਂ ਐਮਬ੍ਰੋਇਡਰੀ ਹੈ। ਇਹਦੇ ਜਿਹੜੀਆਂ ਸਾਈਡਾਂ ਹੈਗੀਆਂ ਉਹ ਪ੍ਰਿੰਟਡ ਹੈ, ਇਹ ਉੱਪਰ ਯੋਕ ਤੇ ਵਰਕ ਹੈ ਜੀ। ਔਰ ਇਹਦੇ ਜਿਹੜੀ ਬੈਕ ਤੇ ਬੂਟੀ ਹੈਗੀ ਹੈ ਜੀ, ਇਸ ਤਰ੍ਹਾਂ ਇਹਦੇ ਬੈਕ ਤੇ ਬੂਟੀ ਹੈ ਔਰ ਬਹੁਤ ਹੀ ਸੋਹਣਾ ਥ੍ਰੈਡ ਲੱਗ ਕੇ ਐਮਬ੍ਰੋਇਡਰੀ ਬਣੀ ਹੋਈ ਹੈ। ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ ਤੇ ਤੁਹਾਨੂੰ ਪ੍ਰਾਈਸ ਦਾ ਇਹਦਾ ਬਿਲਕੁਲ ਵੀ ਨਹੀਂ ਲੱਗੇਗਾ ਕਿ ਅਸੀਂ ਕਿਸ ਪ੍ਰਾਈਸ ਦੇ ਇਹ ਸੂਟ ਨੇ ਜਾਂ ਮਹਿੰਗੇ ਆ, ਕਿਉਂਕਿ ਤੁਸੀਂ ਇਹਦੀ ਪਹਿਲਾਂ ਐਮਬ੍ਰੋਇਡਰੀ ਚੈੱਕ ਕਰਿਓ। ਇਸ ਤਰ੍ਹਾਂ ਜੀ ਇਹ ਬਾਜੂ ਦਾ ਡਿਜ਼ਾਈਨ ਹੈ। ਤੁਸੀਂ ਦੇਖੋ ਬਹੁਤ ਹੀ ਨੈਚੁਰਲ ਜਿਹੇ ਸ਼ੇਡ ਲਾਏ ਹੋਏ ਆ ਤੇ ਨੈਚੁਰਲ ਜਿਹੇ ਹੀ ਫਲਾਵਰ ਹੈਗੇ ਆ। ਸੋ ਇਹਨਾਂ ਦੇ ਵਿੱਚ ਤੁਸੀਂ ਦੁਪੱਟਾ ਪਿਓਰ ਕੋਟਾ ਵੀ ਕਰ ਸਕਦੇ ਹੋ, ਔਰਗੈਂਜ਼ਾ ਵੀ ਕਰ ਸਕਦੇ ਹੋ ਔਰ ਚੰਦੇਰੀ ਵੀ ਕਰ ਸਕਦੇ ਹੋ। ਸੁਪਰ ਨੈਟ ਇਹਦੇ ਲਈ ਥੋੜ੍ਹਾ ਜਿਹਾ ਫੋਰਮਲ ਨਹੀਂ ਰਹੇਗਾ, ਸੈਮੀ ਫੋਰਮਲ 'ਚ ਆ ਜਾਂਦਾ। ਸੋ ਇਹ ਫੋਰਮਲ ਸੂਟ ਹੀ ਬਣਦੇ ਆ। ਤੁਸੀਂ ਔਰਗੈਂਜ਼ਾ ਜਾਂ ਪਿਓਰ ਕੋਟਾ 'ਚ ਜਾ ਸਕਦੇ ਹੋ। ਚਨੌਨ ਦਾ ਚਲੋ ਆਲਰੇਡੀ ਹੁੰਦਾ ਹੀ ਹੁੰਦਾ ਆਪਣੇ ਸਾਰੇ ਕਿਸੇ ਵੀ ਸੂਟ ਨਾਲ ਤੁਸੀਂ ਲਾ ਸਕਦੇ ਹੋ, ਵੀਅਰ ਕਰ ਸਕਦੇ ਹੋ। ਸੋ ਜੀ ਉਮੀਦ ਆ ਤੁਹਾਨੂੰ ਇਹ ਸੂਟ ਜ਼ਰੂਰ ਪਸੰਦ ਆਏ ਹੋਣਗੇ। ਸੋ ਇਸੇ ਤਰ੍ਹਾਂ ਦੇ ਨਵੇਂ ਨਵੇਂ ਕੰਸੈਪਟ ਲੈ ਕੇ ਆਪਾਂ ਆਉਂਦੇ ਰਵਾਂਗੇ। ਤੁਹਾਡਾ ਬਹੁਤ ਸਾਰਾ ਪਿਆਰ ਦੇਣ ਲਈ ਬਹੁਤ ਬਹੁਤ thank you ਜੀ, thank you so much.